ਟੋਲ ਪਲਾਜ਼ਾ ਉਸਮਾ ਫ੍ਰੀ ਕੀਤਾ ਕਰਵਾਇਆ ਗਿਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, ਜੋ ਅੱਜ ਦਾ ਐਲਾਨ ਸੀ ਬਾਰਾਂ ਵਜੇ ਦਾ।
ਕਰ ਦੋ, ਕਰ ਦੋ, ਚਲੋ ਹੁਣ।
ਚਲੋ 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 ਚਲੋ।
ਫ੍ਰੀ ਫ੍ਰੀ ਕੰਮ ਫ੍ਰੀ ਆ। ਉਹ ਜਾਣ ਦੋ, ਜਾਣ ਜਾਣ ਦੋ।
ਚੁੱਕ ਦੋ, ਚੁੱਕ ਦੋ ਹੁਣ, ਬਾਰਾਂ ਤੋਂ ਉੱਤੇ ਹੋ ਗਿਆ ਟਾਈਮ।
ਚੁੱਕ ਦੋ ਤਾਂ।
ਕੱਢੋ ਕੱਢੋ ਯਾਰ।
ਮੈਡਮ ਚੌਕੀ।
ਚੁੱਕ ਦੋ, ਚੁੱਕ ਦੋ ਮੈਡਮ ਜੀ। ਅੱਜ ਜੋ ਐਲਾਨ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਨੇ ਉਸਮਾ ਟੋਲ ਪਲਾਜ਼ਾ ਜਿਹੜਾ ਉਹ ਫ੍ਰੀ ਕਰਵਾਇਆ, ਜਥੇਬੰਦੀ ਵੱਲੋਂ ਫ੍ਰੀ ਕਰਵਾਇਆ ਗਿਆ। ਉਹ ਪਰਲੇ ਬੰਨੇ ਵੇਖੋ, ਉਧਰ ਉਧਰ ਆ ਡੰਡਾ ਜਿਹਾ ਲਾ ਦਿਓ। ਚਲੋ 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 ਚਲੋ।
ਗੱਡੀਆਂ ਪਰੇ ਦੀ ਕਰਾ ਦੇ, ਉੱਪਰ ਦੀ।
ਚੁੱਕ ਦੋ, ਚੁੱਕ ਦੋ ਭਾਈ। ਚੁੱਕ ਦੋ, ਚੁੱਕ ਦੋ, ਚੁੱਕ ਦੋ, ਚੁੱਕ ਦੋ।
ਚਲੋ ਵੀਰ ਜੀ, ਚਲੋ ਚਲੋ ਮੇਰੇ ਵੀਰ, ਚਲੋ।
ਜੋ ਜਥੇਬੰਦੀ ਵੱਲੋਂ ਐਲਾਨ ਸੀਗਾ ਅੱਜ ਟੋਲ ਪਲਾਜ਼ਾ ਉਸਮਾ ਤਰਨ ਤਾਰਨ ਫ੍ਰੀ ਕਰਵਾ ਦਿੱਤਾ ਗਿਆ।